ਹਾਂਜੀ, ਤੁਹਾਨੂੰ ਅੱਜ ਆਪਾਂ ਇੱਕ 3200 ਸਕੁਅਰ ਫੁੱਟ ਏਰੀਏ ਦੇ ਵਿੱਚ ਬਣੀ ਕਲਾਸਿਕਲ ਲੁੱਕ ਦੀ ਕੋਠੀ ਦਿਖਾਉਣੇ ਆ। ਡਬਲ ਪੋਰਸ਼ਨ ਕੋਠੀ ਆ ਇਹ, ਬਿਲਕੁਲ ਨਵੇਂ ਡਿਜ਼ਾਈਨ ਦੀ ਕੋਠੀ ਹੈ ਜੋ ਕਿ ਅੱਜ ਕੱਲ੍ਹ ਬਣ ਰਹੀਆਂ ਨੇ ਪੰਜਾਬ ਦੇ ਵਿੱਚ, ਬਹੁਤ ਟ੍ਰੈਂਡ ਹੈ ਇਹਨਾਂ ਕੋਠੀਆਂ ਦਾ। ਫਰੰਟ ਸਾਈਡ ਤਿੰਨ ਪਾਸਿਆਂ ਤੋਂ ਐਲੀਵੇਸ਼ਨ ਹੈ ਕੋਠੀ ਦਾ, ਵੇਖ ਹੀ ਸਕਦੇ ਹੋ ਤੁਸੀਂ, ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਤੇ ਇਦਾਂ ਦਾ ਐਲੀਵੇਸ਼ਨ ਬਣਾਉਣ ਵਾਸਤੇ ਲੋਕ ਲੱਖਾਂ ਦੇ ਲੱਖ ਆਰਕੀਟੈਕਟਾਂ ਨੂੰ ਦੇ ਰਹੇ ਨੇ ਦੋਸਤੋ। ਆ ਵੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣੀ ਕੋਠੀ ਬਣਾਈ ਹੋਈ ਹੈਗੀ ਤੇ ਸਫਾਈ ਸਫੂਈ ਬਹੁਤ ਜ਼ਿਆਦਾ ਵਧੀਆ ਕੋਠੀ ਦੇ ਉੱਪਰ। ਤੇ ਪੱਥਰ ਲੱਗਿਆ ਪਿਆ, ਪਲਾਸਟਰ ਰੈਡੀ ਹੈਗਾ, ਜੋੜੀਆਂ ਦਾ ਕੰਮ ਆਰਜੀ ਤਾਂ ਕਰ ਰਹੇ ਨੇ ਤੇ ਬਾਈ ਹੋਰੇ, ਤੇ ਬਾਅਦ ਚ ਕਰਨਾ ਕਹਿੰਦੇ ਕਿ ਪੱਕਾ ਇੱਕ ਵਾਰ ਬਣ ਕੇ ਰੈਡੀ ਹੈ ਕੋਠੀ। ਦੋਸਤੋ, ਆਪਾਂ ਕੋਈ ਵੀ ਪੈਸੇ ਮੈਂਸ਼ਨ ਨਹੀਂ ਕਰਦੇ, ਇੰਨੇ ਲੱਗਿਆ ਇੰਨੇ ਲੱਗਿਆ। 3200 ਸਕੁਅਰ ਫੁੱਟ ਏਰੀਆ, ਤੁਸੀਂ ਵੀ ਅੰਦਾਜ਼ਾ ਲਗਾ ਸਕਦੇ ਹੋ ਇੰਨਾ ਕੁ ਤੇ ਕਿੰਨੇ ਕੁ ਲੱਗੇ ਹੋਣਗੇ। 3200 ਸਕੁਅਰ ਫੁੱਟ ਏਰੀਆ ਦੇ ਵਿੱਚ 1400 ਸਕੁਅਰ ਫੁੱਟ ਉੱਪਰ ਬਣਿਆ ਹੋਇਆ ਇਸਦੇ ਤੇ 1800 ਸਕੁਅਰ ਫੁੱਟ ਨੀਚੇ ਬਣਿਆ ਹੋਇਆ। ਆਜੋ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਤੇ ਪੱਥਰ ਵਾਲੇ ਮਿਸਤਰੀ ਦਾ ਨੰਬਰ ਬਾਈ ਦਾ ਉੱਪਰ ਸਕਰੀਨ ਤੇ ਚੱਲ ਰਿਹਾ ਹੈ। ਬਹੁਤ ਘੈਂਟ ਪੱਥਰ ਲਾਉਂਦਾ ਬਾਈ, ਬੁਢਲਾਡੇ ਤੋਂ ਰਣਜੀਤ ਸਿੰਘ। ਬਹੁਤ ਵਧੀਆ ਗੱਲ ਬਣਾਈ ਹੋਈ ਹੈਗੀ ਜਮਾ। ਤੁਸੀਂ ਕਾਲ ਕਰ ਸਕਦੇ ਹੋ ਜੇਕਰ ਕੋਈ ਗੱਲਬਾਤ ਹੋਵੇ, ਪੱਥਰ ਵਗੈਰਾ ਲਗਾਉਣਾ ਹੋਵੇ, ਟਾਈਲ ਵਗੈਰਾ। ਆ ਵੇਖੋ, ਫਰੰਟ ਤੇ ਆਪਾਂ ਐਂਟਰ ਹੁੰਨੇ ਆ ਸੈਂਟਰ ਤੋਂ ਕੋਠੀ ਦੇ। ਇਹ ਮੇਨ ਡਰਾਇੰਗ ਰੂਮ ਦਾ ਗੇਟ ਆ ਗਿਆ ਸੈਂਟਰ ਦੇ ਵਿੱਚ, ਜੋ ਫਰੰਟ ਤੇ ਐਲੀਵੇਸ਼ਨ ਦੇ ਵਿੱਚ ਰੱਖਿਆ ਹੋਇਆ। ਤੇ ਪੋਰਚ ਸਾਈਡ ਤੇ ਰਹਿ ਗਿਆ ਦੋਸਤੋ, ਰਾਈਟ ਸਾਈਡ ਤੇ। ਇਹ ਡਰਾਇੰਗ ਰੂਮ 12 ਬਾਏ 12 ਸਕੁਅਰ ਫੁੱਟ ਦਾ ਡਰਾਇੰਗ ਰੂਮ ਬਣਾਇਆ ਹੋਇਆ, ਜਿਸ ਦਾ ਕਿ ਇੱਕ ਗੇਟ ਬਾਹਰ ਤੇ ਅੰਦਰ ਖੁੱਲਾ ਲੋਬੀ ਦੇ ਵਿੱਚ ਛੱਡਿਆ ਹੋਇਆ, ਜਿੱਥੇ ਕਿ ਪਰਦੇ ਪੈਣੇ ਨੇ ਆਪਣੇ। ਇੱਧਰ ਰਾਈਟ ਸਾਈਡ ਤੇ ਦੇਖ ਰਹੇ ਹੋ ਮੇਨ ਗੇਟ ਪੋਰਚ ਦੇ ਵਿੱਚ ਜਾ ਰਿਹਾ ਤੇ ਉਸ ਦੇ ਨਾਲ ਹੀ ਪੋਰਚ ਦੇ ਵਿੱਚ ਸਾਹਮਣੇ ਰਸੋਈ ਕਿਚਨ ਬਣਾਇਆ ਹੋਇਆ ਦੋਸਤੋ। ਆ ਵੇਖੋ, ਇਹ 8 ਬਾਏ 8 ਸਕੁਅਰ ਫੁੱਟ ਦਾ ਕਿਚਨ ਹੈ। ਤੇ ਇਸ ਦੇ ਨਾਲ ਹੀ ਬੈਕ ਸਾਈਡ ਤੇ ਸਭ ਤੋਂ ਵਧੀਆ ਚੀਜ਼ ਕਿਹੜੀ ਲੱਗੀ ਹੈ ਸਾਨੂੰ, ਆਹ ਲੱਗੀ। ਬੈਕ ਸਾਈਡ ਤੇ ਨਾਲ ਤਾਂ ਛੱਤ ਪਾਤੀ ਦੋਸਤੋ, ਨਾਲੇ ਓਪਨ ਨਹੀਂ, ਇਹ ਆਰਜੀ ਚੁੱਲ੍ਹਾ ਚੌਂਕਾ ਬਣਾਉਣਾ ਇੱਥੇ ਬਾਈ ਹੋਰਾਂ ਨੇ। ਤੇ ਨਾਲੇ ਐਲੀਵੇਸ਼ਨ ਬਣ ਗਿਆ ਕੋਠੀ ਦਾ ਬਹੁਤ ਹੀ ਸੋਹਣਾ। ਆ ਦੇਖੋ, ਸੈਲਫ ਪਾਈ ਹੋਈ ਆ, ਕਿਚਨ ਦੇ ਨਾਲ ਹੀ ਅਟੈਚ ਕਰਤੀ ਬਾਹਰਲਾ ਚੁੱਲ੍ਹਾ ਇਸ ਦੇ ਨਾਲ। ਇਹ ਬਹੁਤ ਜ਼ਿਆਦਾ ਵਧੀਆ ਪੁਆਇੰਟ ਹੈ, ਬਹੁਤ ਵਧੀਆ ਗੱਲ ਲੱਗੀ ਦੋਸਤੋ। ਤੇ ਆਜੋ ਅੰਦਰੋਂ ਦਿਖਾਉਣਾ, ਲੋਬੀ ਪੂਰੀ ਖੁੱਲੀ ਹੈ ਇਸ ਕੋਠੀ ਦੀ। ਇਸ ਦੇ ਨਾਲ ਡਰਾਇੰਗ ਰੂਮ ਦੇ ਲੈਫਟ ਸਾਈਡ ਤੇ ਇੱਕ ਬੈੱਡਰੂਮ ਬਣਿਆ ਹੋਇਆ ਆ, ਵੇਖ ਸਕਦੇ ਹੋ ਤੁਸੀਂ। 12 ਬਾਏ 12 ਸਕੁਅਰ ਫੁੱਟ ਦਾ ਹੀ ਇਹ ਬੈੱਡਰੂਮ ਹੈ ਤੇ 12 ਬਾਏ 12 ਦਾ ਹੀ ਡਰਾਇੰਗ ਰੂਮ ਹੈਗਾ। ਇਹ ਬੈਕ ਸਾਈਡ ਤੇ ਦੋ ਬੈੱਡਰੂਮ ਬਣੇ ਹੋਏ ਨੇ ਤੇ ਵਿਚਾਲੇ ਵਾਸ਼ਰੂਮ ਤੇ ਡਰੈਸਿੰਗ ਰੂਮ ਅਟੈਚ ਆ ਦੋਸਤੋ। ਇਹ ਬੈੱਡਰੂਮ ਇੱਕ, ਜਿਸ ਦਾ ਕਿ ਇੱਕ ਦਰਵਾਜ਼ਾ ਪਿੱਛੇ ਵੀ ਰੱਖਿਆ ਹੋਇਆ ਮਗਰ। ਆ ਵੇਖ ਸਕਦੇ ਹੋ ਡਰੈਸਿੰਗ ਰੂਮ ਤੇ ਵਾਸ਼ਰੂਮ। ਇਹ ਇੱਕ ਬੈੱਡਰੂਮ ਨਾਲ ਅਟੈਚ ਕੀਤਾ ਤੇ ਦੂਸਰੇ ਨਾਲ ਨਹੀਂ ਅਟੈਚ ਕੀਤਾ। ਬਾਕੀ ਲੋਬੀ ਦੇ ਵਿੱਚ ਇੱਕ ਬਾਰ ਰੱਖਿਆ ਹੋਇਆ।
ਵਧੀਆ ਜਾਇਜ਼ ਜਿਹਾ ਏਰੀਆ ਦੋਸਤੋ, ਬਹੁਤ ਵਧੀਆ। ਇੱਕ ਸਿੰਪਲ ਪਰਿਵਾਰ ਵਾਸਤੇ, 5-6 ਮੈਂਬਰਾਂ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਹੈ। ਜੇਕਰ ਕਿਸੇ ਨੇ ਮਤਲਬ 30 ਤੋਂ 40 ਲੱਖ ਰੁਪਏ ਦੇ ਵਿੱਚ ਕੋਠੀ ਪਾਉਣੀ ਹੈ ਤਾਂ ਬਹੁਤ ਹੀ ਪਿਆਰਾ ਨਕਸ਼ਾ ਹੈ ਕੋਠੀ ਦਾ। ਤੇ ਉੱਪਰੋਂ ਵੀ ਦਿਖਾ ਦਿੰਦੇ ਹਾਂ ਤੁਹਾਨੂੰ ਸੈਕੰਡ ਪੋਰਸ਼ਨ ਤੋਂ। ਆ ਵੇਖੋ, ਇੱਥੇ ਗ੍ਰਿਲ ਲੱਗ ਜਾਣੀ ਹੈਗੀ ਤੇ ਲੋਬੀ ਦੇਖੋ, ਉੱਪਰੋਂ ਪੂਰੀ ਖੁੱਲੀ ਲੋਬੀ ਹੈ। ਇੱਧਰ ਇਹ ਐਲੀਵੇਸ਼ਨ ਆ ਗਿਆ ਦੋਸਤੋ, ਇਹ ਰੂਮ ਵਾਂਗੂ ਬਣਾਤਾ ਬਾਈ ਨੇ ਤੇ ਬਾਹਰ ਕੱਲੇ ਦਰਵਾਜ਼ਿਆਂ ਨੂੰ ਗੋਲਾਈ ਦਿੱਤੀ ਹੈ। ਸੈਂਟਰ ਦੇ ਵਿੱਚ ਇਹ ਸਾਈਡ ਤੇ, ਇਹ ਸੈਂਟਰ ਦੇ ਵਿੱਚ ਡਰਾਇੰਗ ਰੂਮ ਦੇ ਉੱਪਰ ਹੀ 12 ਬਾਏ 12 ਦਾ ਇੱਕ ਬੈੱਡਰੂਮ ਬਣਾਇਆ। ਬਿਲਕੁਲ ਇਹ ਡਰਾਇੰਗ ਰੂਮ ਦੇ ਉੱਪਰ ਆ ਗਿਆ। ਤੇ ਬਾਹਰੋਂ ਤੁਹਾਨੂੰ ਐਲੀਵੇਸ਼ਨ ਦਿਖਾਉਣੇ ਆ ਆਪਾਂ ਬਾਲਕੋਨੀ ਸੈਕੰਡ ਪੋਰਸ਼ਨ ਤੋਂ। ਇਹ ਦੇਖੋ, ਲੈਫਟ ਸਾਈਡ ਤੇ ਜੋ ਬੈੱਡਰੂਮ ਦੇ ਉੱਪਰ ਬਣਾਇਆ ਹੋਇਆ, ਇਹਦੇ ਨੂੰ ਸਿਰਫ ਐਲੀਵੇਸ਼ਨ ਬਣਾਇਆ ਹੋਇਆ, ਬਰਾਂਡਾ ਕਹਿ ਸਕਦੇ ਹਾਂ ਜਾਂ ਆਪਾਂ ਇਸ ਨੂੰ। ਤੇ ਇਧਰ ਰਾਈਟ ਸਾਈਡ ਤੇ ਵੀ ਤੁਹਾਨੂੰ ਬਾਹਰ ਦੀ ਦਿਖਾਵਾਂਗੇ ਦੋਸਤੋ, ਓਪਨ ਏਰੀਆ। ਆ ਵੇਖੋ, ਜਾਲੀ ਦੇਖੋ ਕਿੰਨੀ ਠੁੱਕ ਦੇ ਰਹੀ ਹੈ ਕੋਠੀ ਨੂੰ, ਬਹੁਤ ਹੀ ਜ਼ਿਆਦਾ ਵਧੀਆ। ਦੇਖੋ, ਇਹ ਬੈੱਡਰੂਮ ਹੈਗਾ ਤੇ ਬਹੁਤ ਹੀ ਜ਼ਿਆਦਾ ਸਫਾਈ ਕੀਤੀ ਹੋਈ ਹੈ ਕੋਠੀ ਦੇ ਬਾਹਰ, ਐਲੀਵੇਸ਼ਨ ਤੇ, ਫਰੰਟ ਤੇ, ਬੈਕ ਤੇ, ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਦੋਸਤੋ ਵਧੀਆ ਕੋਠੀ ਬਣਾਈ ਹੋਈ ਹੈ। ਇੱਕ ਬੈੱਡਰੂਮ ਇੱਧਰ ਦਿੱਤਾ ਹੋਇਆ ਦੋਸਤੋ, ਦੋ ਬੈੱਡਰੂਮ ਨੇਗੇ ਉੱਪਰ ਸੈਕੰਡ ਪੋਰਸ਼ਨ ਤੇ। ਤੇ ਵਾਸ਼ਰੂਮ ਜੋ ਕਿ ਲੋਬੀ ਨਾਲ ਅਟੈਚ ਹੈ, ਰੂਮ ਨਾਲ ਕਿਸੇ ਨਾਲ ਅਟੈਚ ਨਹੀਂ ਕੀਤਾ, ਕਾਮਨ ਵਾਸ਼ਰੂਮ ਬਣਾਇਆ ਹੋਇਆ। ਤੇ ਖੁੱਲਾ area, open area second portion ਤੇ। ਅੱਜ ਤੁਹਾਨੂੰ ਆਪਾਂ ਸੈਕੰਡ ਪੋਰਸ਼ਨ ਦੀ ਲੁੱਕ ਦਿਖਾ ਦਿੰਨੇ ਆ, ਕਿੱਦਾਂ ਦਾ ਲੱਗ ਰਿਹਾ ਸੈਕੰਡ ਪੋਰਸ਼ਨ ਤੋਂ ਐਲੀਵੇਸ਼ਨ। ਆ ਵੇਖ ਸਕਦੇ ਹੋ ਤੁਸੀਂ, ਜਾਲੀ ਬਹੁਤ ਹੀ ਪਿਆਰੀ ਲੱਗਦੀ ਹੈ ਜਾਲੀ ਦੋਸਤੋ। ਕਲਾਸਿਕਲ ਕੋਠੀਆਂ ਤੇ ਅੱਜ ਕੱਲ੍ਹ ਇਹੀ ਜਾਲੀ ਚੱਲ ਰਹੀ ਹੈ ਬਿਲਕੁਲ। ਵੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣੀ ਕੋਠੀ ਬਣਾਈ ਹੋਈ ਹੈਗੀ। ਇਹ ਬੈਕ ਸਾਈਡ ਤੇ ਆ ਗਏ ਦੋਸਤੋ। ਬੈਕ ਸਾਈਡ ਦੇ ਉੱਪਰ ਰੋੜੀ ਕੁੱਟੀ ਹੋਈ ਹੈ, ਪੱਥਰ ਲਾਉਣਾ, ਟਾਇਲ ਲਗਾਉਣੀ ਹੈਗੀ। ਬੈਕ ਸਾਈਡ ਦੇ ਉੱਪਰ ਏਰੀਆ ਖੁੱਲਾ ਛੱਡਿਆ ਹੋਇਆ, ਦੋ ਜਿਹੜੇ ਬੈਕ ਸਾਈਡ ਤੇ ਬੈੱਡਰੂਮ ਤੇ ਵਾਸ਼ਰੂਮ ਬਣੇ ਸੀ, ਉਹ ਸਾਰਾ ਏਰੀਆ ਖੁੱਲਾ ਛੱਡਿਆ ਹੋਇਆ ਹੈ। ਸਿਰਫ ਲੋਬੀ ਲੋਬੀ ਚੱਤੀ ਹੋਈ ਹੈ, ਲੋਬੀ ਤੇ ਫਰੰਟ ਵਾਲੇ ਰੂਮ ਥੱਲੜੇ। ਤੇ ਉੱਪਰੋਂ ਦਿਖਾ ਦਿੰਦੇ ਹਾਂ, ਉੱਪਰ ਸਿਰਫ ਟੈਂਕੀ ਦੀ ਸਲੈਬ ਪਾਈ ਹੋਈ ਹੈਗੀ ਤਾਂ ਕਿ ਪਾਣੀ ਗਰਮ ਵਗੈਰਾ ਨਾ ਹੋਵੇ। ਟੈਂਕੀ ਵਿੱਚ ਰੱਖਣ ਵਾਸਤੇ ਦੋ ਤਿੰਨ ਟੈਂਕੀਆਂ ਦੀ ਜਗ੍ਹਾ ਬਣਾਈ ਹੋਈ ਹੈ ਦੋਸਤੋ। ਕਿਵੇਂ ਲੱਗੀ ਕੋਠੀ ਕਮੈਂਟਾਂ ਵਿੱਚ ਜਰੂਰ ਦੱਸਿਓ ਦੋਸਤੋ। ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤਾਂ ਜੋ ਕਿਸੇ ਭਰਾ ਦਾ ਕੋਈ ਫਾਇਦਾ ਹੋ ਜੇ। ਕੋਈ ਨਾ ਕੋਈ ਭਰਾ ਕੋਠੀ ਬਣਾ ਰਿਹਾ ਹੁੰਦਾ ਜਾਂ ਬਣਾਉਣ ਬਾਰੇ ਸੋਚ ਰਿਹਾ ਹੁੰਦਾ ਦੋਸਤੋ, ਕੋਈ ਨਾ ਕੋਈ ਆਈਡੀਆ ਆ ਜਾਂਦਾ ਹੁੰਦਾ ਇਦਾਂ ਦੀ ਵੀਡੀਓ ਵੇਖ ਕੇ ਕਿ ਆਪਾਂ ਕਿੱਦਾਂ ਦਾ ਐਲੀਵੇਸ਼ਨ ਬਣਾਈਏ ਕੋਠੀ ਦਾ, ਤਾਂ ਆਪਣੀ ਕੋਠੀ ਵੀ ਇਦਾਂ ਲੱਗਣੀ ਹੈ। ਤਾਂ ਅੰਦਰੋਂ ਕੋਈ ਰੂਮ ਐਡਜਸਟ ਕਰਨਾ ਹੁੰਦਾ ਜਾਂ ਕੋਈ ਗੱਲਬਾਤ, ਤਾਂ ਬਹੁਤ ਆਈਡੀਆ ਆ ਜਾਂਦਾ ਹੁੰਦਾ ਵੀਡੀਓ ਵਗੈਰਾ ਦੇਖ ਕੇ, ਕਿਸੇ ਭਰਾ ਦਾ ਕੋਈ ਫਾਇਦਾ ਹੋ ਜਾਂਦਾ ਹੁੰਦਾ। ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।